ਹਾਂਜੀ ਦੋਸਤੋ, ਅੱਜ ਸੁਬਾਹ ਦਾ ਮੌਸਮ ਤੁਸੀਂ ਵੀਡੀਓ ਦੇ ਵਿੱਚ ਲਾਈਵ ਤਸਵੀਰਾਂ ਦੇਖ ਸਕਦੇ ਹੋ। ਅੱਜ ਤਰੀਕ ਹੈ 13 ਮਈ ਦਾ ਸੁਬਾਹ ਮਾਨਸਾ ਏਰੀਏ ਦਾ ਮੌਸਮ, ਪੂਰੇ ਕਾਲੇ ਬੱਦਲ ਛਾਏ ਹੋਏ ਹੈ। ਕੁਝ ਟਾਈਮ ਬਾਅਦ ਹੀ ਮੀਂਹ ਆਉਣ ਦੀ ਤਿਆਰੀ ਹੈ, ਸੰਭਾਵਨਾ ਹੈ। ਤੇ ਸੰਭਾਵਨਾ ਇਸ ਕਰਕੇ ਕਹਿੰਦੇ ਹੁੰਦੇ ਕਿਉਂਕਿ ਮੌਸਮ ਦਾ, ਕੁਦਰਤ ਦਾ ਕੋਈ ਉਹ ਨਹੀਂ ਕਰ ਸਕਦਾ, ਭੇਤ ਨਹੀਂ ਪਾ ਸਕਦਾ ਕਦੋਂ ਬਦਲ ਜੇ। ਤੇ ਮੀਂਹ ਦੀ ਫੁੱਲ ਤਿਆਰੀ ਹੈ, ਠੰਡੀ ਹਵਾ ਚੱਲ ਰਹੀ ਹੈ ਪੱਛੋਂ ਦੀ ਤੇ ਬੱਦਲ ਪੂਰੇ ਕਾਲੇ ਬਣੇ ਹੋਏ ਆ ਪੱਛੋਂ ਵਾਲੇ ਪਾਸੇ। ਇਹ ਚੜ੍ਹਦੇ ਔਰ ਛਿਪਦੇ ਦਾ ਮੌਸਮ ਹੈ। ਇਸ ਟਾਈਮ ਤੁਸੀਂ ਦੇਖ ਸਕਦੇ ਹੋ, ਇਹ ਆ ਗਿਆ ਚੜ੍ਹਦੇ ਵਾਲੇ ਪਾਸੇ, ਇਹ ਆ ਗਿਆ ਛਿਪਦੇ ਵਾਲੇ ਪਾਸੇ। ਛਿਪਦੇ ਵਾਲੇ ਪਾਸੇ ਪੂਰੇ ਕਾਲੇ ਬੱਦਲ ਛਾਏ ਹੋਏ ਆ। ਕੁਛ ਟਾਈਮ ਬਾਅਦ ਹੀ ਮੀਂਹ ਪੈਂਦੇ ਦੀ ਵੀਡੀਓ ਜ਼ਰੂਰ ਪਾਵਾਂਗੇ ਤੇ ਕਿਉਂਕਿ ਮੀਂਹ ਪੈਣ ਦੀ ਪੂਰੀ ਫੁੱਲ ਸੰਭਾਵਨਾ ਬਣ ਚੁੱਕੀ ਹੈ। ਇਹ ਪੂਰੇ ਕਾਲੇ ਬੱਦਲ ਛਾਏ ਹੋਏ ਨੇ। ਮੌਸਮ ਅੱਜ ਮੀਂਹ ਆਉਣ ਦਾ, ਵੈਸੇ 15 ਤਰੀਕ ਤੱਕ ਮੀਂਹ ਦਾ ਫੁੱਲ ਬਟਾ ਫੁੱਲ ਮੌਸਮ ਰਹੇਗਾ। ਤੇ ਸੂਰਜ ਇਸ ਟਾਈਮ ਚੜ੍ਹ ਰਿਹਾ ਹੈ, ਲਾਲੀ ਵਿਖਾ ਰਿਹਾ ਹੈ। ਇੱਧਰ ਥੋੜ੍ਹੇ ਜਿਹੇ ਟੁੱਟਵੇਂ ਬੱਦਲ ਹੈ ਤੇ ਇੱਧਰ ਪੂਰੇ ਬਣ ਕੇ ਆ ਗਏ। ਆਹ ਬੱਦਲ ਉੱਠਿਆ ਖੜ੍ਹਾ ਪੂਰਾ, ਜਿਵੇਂ ਕਹਿੰਦੇ ਹੁੰਦੇ ਘਟਾ ਘਨਘੋਰ ਛਿਪਦੇ ਵਾਲੇ ਪਾਸੇ। ਤੇ ਕੁਛ ਟਾਈਮ ਬਾਅਦ ਹੀ ਮੀਂਹ ਆਉਣ ਦੀ ਪੂਰੀ ਫੁੱਲ ਬਟਾ ਫੁੱਲ ਸੰਭਾਵਨਾ ਹੈ। ਇਸ ਟਾਈਮ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਮੌਸਮ ਪੂਰਾ ਬਣ ਚੁੱਕਿਆ ਮੀਂਹ ਵਾਲਾ ਤੇ ਠੰਡਾ ਮੌਸਮ ਹੈ। ਤੇ ਜਦੋਂ ਇਹ ਖੇਤਾਂ ਦੇ ਵਿੱਚ ਪਏਗਾ ਤੇ ਕਿਆ ਬਾਤ ਹੈ, ਹਰਿਆਲੀ ਤੇ ਮਹਿਕ ਮਿੱਟੀ ਦੀ ਖਿਲਾਰ ਦੇਗਾ। ਚਲੋ, ਅਗਲੀ ਵੀਡੀਓ ਮੀਂਹ ਪੈਂਦੇ ਵਾਲੀ ਹੁਣੀ ਕੁਝ ਟਾਈਮ ਬਾਅਦ ਹੀ ਪਾਵਾਂਗੇ, ਕਿਉਂਕਿ ਮੀਂਹ ਦੇ ਫੁੱਲ ਚਾਂਸ ਹੈ।